ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਗਉੜੀ ਕਬੀਰ ਜੀ। ਅੰਧਕਾਰ ਸੁਖ ਕਬੈ ਨਾ ਸੋਈ ਹੈ, ਰਾਜਾ ਰੰਕ ਦੋਊ ਮਿਲ ਰੋਈ ਹੈ। ਵਾਹ! ਭਗਤ ਜੀ ਕਹਿੰਦੇ ਨੇ, ਅੰਧਕਾਰ ਸੁਖ ਕਬੇ ਨਾ ਸੋਈ ਹੈ। ਪਰਮਾਤਮਾ ਨੂੰ ਭੁਲਾ ਕੇ ਅਗਿਆਨਤਾ ਦੇ ਹਨੇਰੇ ਵਿੱਚ ਕਦੇ ਸੁੱਖ ਨਹੀਂ, ਸੁੱਖ ਨਹੀਂ ਸੌਂ ਸਕੀਦਾ, ਸੁਖੀ ਸੁਖੀ ਨਹੀਂ ਸੌਂ ਸਕੀਦਾ, ਮਾਫ ਕਰਨਾ। ਰਾਜਾ ਰੰਕ ਦੋ ਮਿਲ ਰੋਈ ਹੈ। ਮਹਾਰਾਜ ਕਹਿੰਦੇ, ਰਾਜਾ ਹੋਵੇ ਚਾਹੇ ਕੰਗਾਲ ਹੋਵੇ, ਦੋਵੇਂ ਹੀ ਦੁਖੀ ਹੁੰਦੇ ਹਨ ਪਰਮਾਤਮਾ ਦੇ ਨਾਮ ਤੋਂ ਬਿਨਾਂ। ਜੋ ਪੈ ਰਸਨਾ ਰਾਮ ਨ ਕਹਿਬੋ, ਉਪਜਤ ਬਿਨਸਤ ਰੋਵਤ ਰਹਿਬੋ। ਹੇ ਭਾਈ, ਜਦ ਤੱਕ ਜੀਭ ਨਾਲ ਪ੍ਰਮਾਤਮਾ ਨੂੰ ਨਹੀਂ ਜਪਦੇ, ਤਦ ਤੱਕ ਜੰਮਦੇ ਮਰਦੇ ਤੇ ਇਸੇ ਦੁੱਖ ਵਿੱਚ ਰੋਂਦੇ ਰਹੋਗੇ। ਰਹਾਉ। ਇਹ ਰਹਾਉ ਵਾਲਾ ਬੰਦ ਹੈ। ਜਸ ਦੇਖੀਐ ਤਰਬਰ ਕੀ ਛਾਇਆ, ਪ੍ਰਾਨ ਗਏ ਕਹੋ ਕਾ ਕੀ ਮਾਇਆ। ਮਹਾਰਾਜ ਕਹਿੰਦੇ, ਜਿਵੇਂ ਰੁੱਖ ਦੀ ਛਾਂ ਵੇਖੀ ਦੀ ਹੈ, ਭਾਵ ਜਿਵੇਂ ਰੁੱਖ ਦੀ ਛਾਂ ਸਦਾ ਟਿਕੀ ਨਹੀਂ ਰਹਿੰਦੀ, ਤਿਵੇਂ ਇਸ ਮਾਇਆ ਦਾ ਹਾਲ ਹੈ, ਇਹ ਵੀ ਨਹੀਂ ਟਿਕੀ ਰਹਿਣੀ। ਪ੍ਰਾਨ ਗਏ ਕਹੋ ਕਾ ਕੀ ਮਾਇਆ। ਜਦੋਂ ਮਨੁੱਖ ਦੇ ਪ੍ਰਾਣ ਨਿਕਲ ਜਾਂਦੇ ਹਨ ਤਾਂ ਦੱਸੋ ਇਹ ਮਾਇਆ ਕਿਸ ਦੀ ਹੁੰਦੀ ਹੈ? ਭਾਵ ਕਿਸੇ ਹੋਰ ਦੀ ਬਣ ਜਾਂਦੀ ਹੈ, ਤਾਂ ਤੇ ਇਸ ਦਾ ਕੀ ਮਾਣ ਹੈ? ਜਸ ਜੰਤੀ ਮਹਿ ਜੀਉ ਸੁਮਾਨਾ, ਮੋਏ ਮਰਮ ਕੋ ਕਾ ਕਰ ਜਾਣਾ। ਭਗਤ ਜੀ ਕਹਿੰਦੇ, ਜਿਵੇਂ ਜਦੋਂ ਗਵੱਈਆ ਆਪਣਾ ਹੱਥ ਸਾਜ਼ ਤੋਂ ਹਟਾ ਲੈਂਦਾ ਹੈ ਤਾਂ ਰਾਗ ਦੀ ਆਵਾਜ਼ ਸਾਜ਼ ਦੇ ਵਿੱਚ ਹੀ ਲੀਨ ਹੋ ਜਾਂਦੀ ਹੈ, ਕੋਈ ਦੱਸ ਨਹੀਂ ਸਕਦਾ ਕਿ ਉਹ ਕਿੱਥੇ ਗਈ। ਇਸੇ ਤਰ੍ਹਾਂ ਹੀ ਭਾਈ ਜੀਵ ਆਤਮਾ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਇਹਨੂੰ ਮਨੁੱਖਾ ਸਰੀਰ ਮਿਲਿਆ ਤੇ ਇਹ ਜੀਵ ਆਤਮਾ ਇਹ ਮਨੁੱਖੇ ਸਰੀਰ ਦੇ ਵਿੱਚ ਰਹਿ ਕੇ ਪ੍ਰਭੂ ਪਰਮਾਤਮਾ ਦੇ ਗੁਣ ਗਾ ਸਕਦੀ ਹੈ।
ਤੇ ਜਦੋਂ ਜੋਤ ਖਿੱਚ ਲਈ, ਉਹ ਸਾਜੀ ਨੇ ਸਾਜ਼ ਵਜਾਉਣਾ ਬੰਦ ਕਰਤਾ, ਉਦੋਂ ਡੈੱਡ ਬੋਡੀ ਆ, ਫਿਰ ਪੰਜ ਛੇ ਚੱਕ ਕੇ ਲਿਜਾਂਦੇ ਨੇ। ਕਹਿਣ ਦਾ ਭਾਵ ਆ ਵੀ ਪ੍ਰਭੂ ਪਰਮਾਤਮਾ ਨੇ ਇਸ ਜੀਵ ਨੂੰ ਪੈਦਾ ਕੀਤਾ ਤੇ ਇਸ ਨੂੰ ਵਜਾ ਰਿਹਾ, ਇਸ ਸਾਜ਼ ਨੂੰ, ਮਨੁੱਖੇ ਜੀਵਨ ਸਾਜ਼ ਨੂੰ ਪ੍ਰਭੂ ਪਰਮਾਤਮਾ ਵਜਾ ਰਿਹਾ। ਉਹਦੇ ਹੁਕਮ ਅੰਦਰ ਉਹਦਾ ਵਜਾਇਆ ਵੱਜ ਰਿਹਾ। ਆਪਾਂ ਆਨੰਦ ਸਾਹਿਬ ਵਿੱਚ ਵੀ ਪੜ੍ਹਦੇ ਹੁੰਦੇ ਹਾਂ, ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਵੀ ਇਸ ਪ੍ਰਭੂ ਪਰਮਾਤਮਾ ਨੇ ਆ ਸਰੀਰ ਰੂਪੀ ਗੁਫਾ ਦੇ ਅੰਦਰ ਇਸ ਜੀਵ ਆਤਮਾ ਨੂੰ ਰੱਖ ਕੇ ਇਹਦਾ ਬਾਜਾ ਵਜਾ ਰਿਹਾ। ਜਦੋਂ ਉਹਨੇ ਭਾਈ ਇਹ ਵਜਾਉਣਾ ਬੰਦ ਕਰਤਾ ਤੇ ਉੱਤੇ ਖੇਡ ਖਤਮ। ਮਹਾਰਾਜ ਕਹਿੰਦੇ ਮੂਏ ਮਰਮ ਕੋ ਕਾ ਕਰ ਜਨ, ਜਿਵੇਂ ਮੇਰੇ ਜਿਵੇਂ ਮਰੇ ਮਨੁੱਖ ਦਾ ਭੇਤ ਕਿ ਉਸ ਦੀ ਜਿੰਦ ਕਿੱਥੇ ਗਈ। ਜਿਵੇਂ ਸਾਜ਼ ਵਿੱਚੋਂ ਆਵਾਜ਼ ਨਿਕਲਦੀ ਆ, ਜਿੰਨਾ ਚਿਰ ਸਾਜ਼ ਵੱਜਦਾ, ਜਦੋਂ ਸਾਜ਼ ਵਜਾਉਣਾ ਬੰਦ ਕਰ ਦਈਏ ਤਾਂ ਉਹਦੀ ਆਵਾਜ਼ ਉਸੇ ਸਾਜ਼ ਵਿੱਚ ਹੀ ਰਹਿ ਜਾਂਦੀ ਹੈ। ਇਸੇ ਤਰ੍ਹਾਂ ਹੀ ਭਾਈ ਆ ਜਿਹੜਾ ਜੀਵਨ ਹੈ, ਇਹ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਹੀ ਲੀਨ ਹੋ ਜਾਏਗਾ। ਪਰ ਪ੍ਰਭੂ ਪਰਮਾਤਮਾ ਦੇ ਵਜਾਇਆ ਵੱਜੀਏ, ਜਿਵੇਂ ਉਹ ਕਹਿੰਦਾ ਉਵੇਂ ਕਰੀਏ। ਇਹ ਆਪਾਂ ਸਿੱਖਿਆ ਲੈਣੀ ਆ ਗੁਰੂ ਤੋਂ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਹੰਸਾ ਸਰਬਰ ਕਾਲ ਸਰੀਰ, RAM ਰਸਾਇਣ ਪੀਓ ਰੇ ਕਬੀਰ। ਜਿਵੇਂ ਹੰਸਾਂ ਨੂੰ ਸਰੋਵਰ ਹੈ, ਭਾਵ ਜਿਵੇਂ ਹੰਸ ਸਰੋਵਰ ਦੇ ਨੇੜੇ ਹੀ ਉੱਡਦੇ ਰਹਿੰਦੇ ਹਨ, ਤਿਵੇਂ ਮੌਤ ਸਰੀਰ ਲਈ ਹੈ, ਤਿਵੇਂ ਮੌਤ ਸਰੀਰਾਂ ਲਈ ਹੈ। ਜਿਵੇਂ ਹੰਸਾਂ ਦੀ ਧਾਰਨਾ ਦਿੱਤੀ ਹੈ ਭਗਤ ਜੀ ਨੇ ਵੀ ਜਿਵੇਂ ਹੰਸ ਸਰੋਵਰ ਦੇ ਨੇੜੇ ਹੀ ਉੱਡਦੇ ਰਹਿੰਦੇ ਨੇ, ਐਵੇਂ ਮੌਤ ਵੀ ਸਰੀਰਾਂ ਦੇ ਨੇੜੇ ਹੀ ਰਹਿੰਦੀ ਹੈ। ਜਦੋਂ ਹੁਕਮ ਹੋ ਗਿਆ ਝਪਟ ਵੱਜ ਜਾਣੀ ਆ। ਰਾਮ ਰਸਾਇਣ ਪੀਓ ਰੇ ਕਬੀਰ। ਕਹਿਣ ਦਾ ਭਾਵ ਆ ਭਗਤ ਜੀ ਦੇ ਬਈ ਪ੍ਰਮਾਤਮਾ ਦਾ ਨਾਮ ਜਪਦੇ ਰਹੋ, ਪ੍ਰਮਾਤਮਾ ਦੇ ਨਾਮ ਨਾਲ ਜੁੜੇ ਰਹੋ। ਇਹ ਨਾ ਸੋਚੀਏ ਵੀ ਚੱਲ ਕੋਈ ਨਾ, ਹਜੇ ਬਥੇਰਾ ਟਾਈਮ ਪਿਆ, ਕੋਈ ਗੱਲ ਨਹੀਂ, ਜਪ ਲਾਂਗੇ। ਨਹੀਂ ਭਾਈ, ਮੌਤ ਤਾਂ ਹੰਸਾਂ ਵਾਂਗ ਜਿਵੇਂ ਹੰਸ ਸਰੋਵਰ 'ਤੇ ਰਹਿੰਦੇ ਆ, ਮੌਤ ਤਾਂ ਸਰੀਰਾਂ ਦੇ ਨੇੜੇ ਹੀ ਰਹਿੰਦੇ ਆ, ਪਤਾ ਨਹੀਂ ਕਿਹੜੇ ਵੇਲੇ ਝਪਟ ਪੈ ਜਾਣੀ ਆ। ਤੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ। ਇਹ ਨਾ ਸੋਚੀਂ ਵੀ ਚੱਲ ਕੱਲ੍ਹ ਤੋਂ ਕਰਾਂਗੇ ਯਾਰ, ਆਪਾਂ ਨਾਮ ਜਪਿਆ ਕਰਾਂਗੇ, ਬਾਣੀ ਪੜ੍ਹਿਆ ਕਰਾਂਗੇ। ਤਾਂ ਤੇ ਹੇ ਕਬੀਰ ਸਭ ਰਸਨਾ ਤੋਂ ਸ੍ਰੇਸ਼ਟ ਨਾਮ ਰਸ ਪੀ।
ਗੌੜੀ ਕਬੀਰ ਜੀ, ਜੋਤ ਕੀ ਜਾਤ ਜਾਤ ਕੀ ਜੋਤੀ, ਤਿਤ ਲਾਗੇ ਕਚੂਆ ਫਲ ਮੋਤੀ। ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ ਹੈ, ਇਸ ਸ੍ਰਿਸ਼ਟੀ ਦੇ ਜੀਵਾਂ ਦੀ ਜੋ ਬੁੱਧੀ ਹੈ ਉਸ ਨੂੰ ਕੱਚ ਤੇ ਮੋਤੀ ਫਲ ਲੱਗੇ ਹੋਏ ਹਨ। ਭਾਵ ਕੋਈ ਭਲੇ ਪਾਸੇ ਲੱਗੇ ਹੋਏ ਹਨ ਤੇ ਕੋਈ ਮੰਦੇ ਪਾਸੇ। ਤਿਤ ਲਾਗੇ ਕਚੂਆ ਫਲ ਮੋਤੀ, ਜੋਤ ਕੀ ਜਾਤ ਜਾਤ ਕੀ ਜੋਤੀ। ਇਸ ਜੀਵਨ ਨੂੰ ਚੰਗੇ ਤੇ ਮਾੜੇ ਫਲ ਲੱਗੇ ਹੋਏ ਨੇ। ਜਿਨ੍ਹਾਂ ਨੂੰ ਚੰਗੇ ਫਲ ਲੱਗੇ ਨੇ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿੰਦੇ ਨੇ, ਤੇ ਜਿਨ੍ਹਾਂ ਨੂੰ ਭਾਈ ਮਾੜੀਆਂ ਵਹਿਬਤਾਂ ਨੇ ਉਹ ਪਰਮਾਤਮਾ ਦੇ ਨਾਮ ਨਾਲ ਟੁੱਟੇ ਰਹਿੰਦੇ ਨੇ ਤੇ ਕਸੂਤੇ ਫਸੇ ਰਹਿੰਦੇ ਨੇ। ਐਂ ਕਹਿ ਲੈਂਦੇ ਕਸੂਤੇ। ਕਬਨ ਸੁ ਘਰ ਜੋ ਨਿਰਭਉ ਕਹੀਏ, ਭਉ ਭਜ ਜਾਏ ਅਭੈ ਹੋਏ ਰਹੀਏ। ਮਹਾਰਾਜ ਕਹਿੰਦੇ ਉਹ ਕਿਹੜਾ ਥਾਂ ਹੈ ਜੋ ਡਰ ਤੋਂ ਖਾਲੀ ਹੈ, ਜਿੱਥੇ ਰਿਹਾਂ ਹਿਰਦੇ ਦਾ ਡਰ ਦੂਰ ਹੋ ਸਕਦਾ ਹੈ, ਜਿੱਥੇ ਨਿਡਰ ਹੋ ਕੇ ਰਹਿ ਸਕੀਦਾ ਹੈ। ਉਹ ਰਹਾਉ ਵਾਲੇ ਬੰਦ 'ਚ ਦੱਸਦੇ ਨੇ ਮਹਾਰਾਜ, ਤਟ ਤੀਰਥ ਨਹੀਂ ਮਨ ਪਤੀਆਏ, ਚਾਰ ਅਚਾਰ ਰਹੇ ਉਰਝਾਏ। ਜਿੱਥੇ ਬੇਡਰ ਰਹੀਦਾ ਉੱਥੇ ਪ੍ਰਭੂ ਪਰਮਾਤਮਾ ਦਾ ਨਾਮ ਹੈ, ਗੁਰੂ ਦਾ ਸਿਧਾਂਤ ਹੈ। ਜਿਵੇਂ ਆਪਾਂ ਇਤਿਹਾਸ ਵੱਲੀ ਜਦੋਂ ਨਿਗਾਹ ਮਾਰਦੇ ਹਾਂ ਤੇ ਉਹ ਰੱਬ ਦੀਆਂ ਰੂਹਾਂ ਬੇਡਰ ਖੌਫ, ਬੇਡਰ, ਉਹਨਾਂ ਨੂੰ ਮੌਤ ਦਾ ਡਰ ਵੀ ਨਹੀਂ, ਪ੍ਰਭੂ ਪਰਮਾਤਮਾ ਦਾ ਨਾਮ ਤੇ ਆਪਣਾ ਸਿੱਖੀ ਸਿਧਾਂਤ ਪਿਆਰਾ, ਤਾਂ ਹੀ ਨੀਹਾਂ ਵਿੱਚ ਖੜ੍ਹ ਗਏ, ਤਾਂ ਹੀ ਚਮਕੌਰ ਦੀ ਗੜ੍ਹੀ ਵਿੱਚ ਲੜ ਗਏ, ਤਾਂ ਹੀ ਆਰਿਆਂ ਥੱਲੇ ਖੜ੍ਹ ਗਏ, ਤਾਂ ਹੀ ਚਰਖੜੀਆਂ 'ਤੇ ਚੜ੍ਹ ਗਏ। ਇੱਥੇ ਮਹਾਰਾਜ ਨੇ ਦੱਸਿਆ ਤਟ ਤੀਰਥ ਨਹੀਂ ਮਨ ਪਤੀਆਏ, ਚਾਰ ਅਚਾਰ ਰਹੇ ਉਰਝਾਏ। ਕਿਸੇ ਪਵਿੱਤਰ ਨਦੀ ਦੇ ਕੰਢੇ ਜਾ ਤੀਰਥ 'ਤੇ ਜਾ ਕੇ ਵੀ ਮਨ ਥਾਵੇਂ ਨਹੀਂ ਆਉਂਦਾ। ਚਾਰ ਅਚਾਰ ਰਹੇ ਉਰਝਾਏ, ਉੱਥੇ ਵੀ ਲੋਕ ਪੁੰਨ ਪਾਪ ਵਿੱਚ ਰੁੱਝੇ ਪਏ ਹਨ। ਤੀਰਥਾਂ 'ਤੇ ਜਾ ਕੇ ਵੀ ਨਾ ਪੁੰਨ ਪਾਪ ਦੇ ਵਿੱਚ ਹੀ ਰੁੱਝੇ ਨੇ। ਪਰ ਜਿਹੜੀ ਆਪਾਂ ਗੱਲ ਕਰੀ ਆ ਵੀ ਬੇਡਰ ਕਿੱਥੇ ਰਹਿੰਦਾ ਇਨਸਾਨ, ਵੈਰ ਤੋਂ ਰਹਿਤ ਤੇ ਨਿਰਵੈਰ ਹੋ ਕੇ ਰੱਬ ਦਾ ਰੂਪ ਹੋ ਜਾਂਦਾ ਇਨਸਾਨ, ਉੱਥੇ ਆ ਪ੍ਰਭੂ ਪਰਮਾਤਮਾ ਦਾ ਨਾਮ ਤੇ ਸਿੱਖੀ ਸਿਧਾਂਤ। ਨਹੀਂ ਤਾਂ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਇਨਸਾਨ ਤੀਰਥਾਂ ਤੇ ਜਾ ਕੇ ਵੀ ਰੁੱਝਿਆ ਹੀ ਰਹਿੰਦਾ ਹੈ। ਚਾਰ ਆਚਾਰ ਰਹੇ ਉਰਝਾਏ, ਉੱਥੇ ਵੀ ਲੋਕ ਪੁੰਨ ਪਾਪ ਦੇ ਪੁੰਨ ਪਾਪ ਵਿੱਚ ਰੁੱਝੇ ਪਏ ਹਨ। ਆਪਾਂ ਦੇਖਦੇ ਹੀ ਹਾਂ, ਹੁਣ ਲਾਈਵ ਦੇਖ ਲੈਂਦੇ ਹਾਂ, ਵੀਡੀਓ ਆ ਜਾਂਦੀਆਂ ਨੇ ਟੀ ਵੀ 'ਤੇ, ਮੋਬਾਇਲ 'ਤੇ। ਪਾਪ ਪੁੰਨ ਦੋਇ ਏਕ ਸਮਾਨ, ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਨਿਜ ਕਰ ਪਾਰਸ ਤਜੋ ਗੁਣ ਗੁਣ ਆਨ। ਮਹਾਰਾਜ ਕਹਿੰਦੇ ਪਰ ਪਾਪ ਅਤੇ ਪੁੰਨ ਦੋਵੇਂ ਹੀ ਇੱਕੋ ਜਿਹੇ ਹਨ, ਭਾਵ ਦੋਵੇਂ ਹੀ ਤੋਂ ਦੋਵੇਂ ਹੀ ਵਾਸਨਾ ਵੱਲ ਦੌੜਾਈ ਫਿਰਦੇ ਹਨ। ਚਾਹੇ ਪਾਪ ਦੀ ਗੱਲ ਆ ਤੇ ਚਾਹੇ ਪੁੰਨ ਦੀ ਗੱਲ ਆ, ਦੋਨੇ ਵਾਸਨਾ ਦੇ ਵਿੱਚ ਵੱਲ ਹੀ ਖਿੱਚੀ ਰੱਖਦੇ ਨੇ ਮਨੁੱਖ ਨੂੰ। ਤੇ ਨਿਜ ਘਰ ਪਾਰਸ ਤਜੋ ਗੁਣ ਆਨ। ਮਹਾਰਾਜ ਕਹਿੰਦੇ ਹੇ ਮਨ, ਨੀਚੋਂ ਊਚ ਕਰਨ ਵਾਲਾ ਪਾਰਸ ਪ੍ਰਭੂ ਤੇਰੇ ਆਪਣੇ ਅੰਦਰ ਹੀ ਹੈ, ਤਾਂ ਤੇ ਪਾਪ ਪੁੰਨ ਵਾਲੇ ਹੋਰ ਗੁਣ ਅੰਦਰ ਧਾਰਨੇ ਛੱਡ ਦੇ ਅਤੇ ਪ੍ਰਭੂ ਨੂੰ ਆਪਣੇ ਅੰਦਰ ਸੰਭਾਲ। ਕਬੀਰ ਨਿਰਗੁਣ ਨਾਮ ਨ ਰੋਸ, ਕਬੀਰ ਨਿਰਗੁਣ ਨਾਮ ਨਾ ਰੋਸ। ਮਹਾਰਾਜ ਕਹਿੰਦੇ ਹੇ ਕਬੀਰ, ਮਾਇਆ ਦੇ ਮੋਹ ਤੋਂ ਉੱਚੇ ਪ੍ਰਭੂ ਦੇ ਨਾਮ ਨੂੰ ਨਾ ਭੁਲਾ। ਇਸ ਪਰਚਾਏ ਪਰਚ ਰਹੋ ਏਸ, ਇਸ ਮਨ ਨੂੰ ਪਰਚਾਏ। ਮਹਾਰਾਜ ਦੱਸਦੇ ਨੇ ਆਪਣੇ ਮਨ ਨੂੰ ਨਾਮ ਜਪਣ ਦੇ ਆਹਰੇ ਲਾ ਕੇ ਨਾਮ ਵਿੱਚ ਰੁੱਝਿਆ ਰਹਿ। ਆਈ ਸਮਝ ਕੁਛ? ਆਪਣੇ ਮਨ ਨੂੰ ਨਾਮ ਜਪਣ ਦੇ ਆਹਰੇ ਲਾ ਲਾ ਤੇ ਨਾਮ ਵਿੱਚ ਰੁੱਝਿਆ ਰਹਿ। ਗੌੜੀ ਕਬੀਰ ਜੀ ਜੋ ਜਨ ਪਰਮਿਤ ਪਰਮ ਨ ਜਨ, ਬਾਨਤ ਹੀ ਬਾਤਨ ਹੀ ਬੈਕੁੰਠ ਸਮਾਨ। ਮਹਾਰਾਜ ਸਮਝਾਉਂਦੇ ਨੇ ਜੋ ਮਨੁੱਖ ਨਿਰਾ ਆਖਦੇ ਹੀ ਹਨ ਕਿ ਅਸਾਂ ਉਸ ਪ੍ਰਭੂ ਨੂੰ ਜਾਣ ਲਿਆ ਹੈ ਜਿਸ ਦਾ ਹੱਦ ਬੰਨਾ ਨਹੀਂ ਲੱਭਿਆ ਜਾ ਸਕਦਾ ਤੇ ਜੋ ਮਨ ਦੀ ਪਹੁੰਚ ਤੋਂ ਪਰੇ ਹੈ। ਗੱਲਾਂ ਹੀ ਕਰਦੇ ਆ ਨਾ ਵੀ ਅਸੀਂ ਤਾਂ ਪਛਾਣ ਲਿਆ, ਨਾ ਉਹ ਤਾਂ ਮਨ ਦੀ ਹੱਦ ਤੋਂ ਪਰੇ ਆ, ਉਹਦਾ ਕੋਈ ਹੱਦ ਬੰਨਾ ਨਹੀਂ ਹੈ। ਮਹਾਰਾਜ ਕਹਿੰਦੇ ਲੱਭਿਆ ਨਹੀਂ ਜਾ ਸਕਦਾ ਹੱਦ ਬੰਨਾ, ਪਰ ਬਾਤਨ ਹੀ ਬੈਕੁੰਠ ਸਮਾਨ। ਤੇ ਉਹ ਮਨੁੱਖ ਨਿਰੀਆਂ ਗੱਲਾਂ ਨਾਲ ਹੀ ਬੈਕੁੰਠ ਵਿੱਚ ਅੱਪੜੇ ਹਨ, ਗੱਲਾਂ ਦੇ ਨਾਲ ਹੀ ਵੀ ਉੱਪੜ ਗਏ, ਅਸੀਂ ਤਾਂ ਬ੍ਰਹਮ ਗਿਆਨੀ ਹੋ ਗਏ ਹੁਣ।
ਗੱਲਾਂ ਦੇ ਨਾਲ ਹੀ ਮਹਾਰਾਜ ਕਹਿੰਦੇ ਬੈਕੁੰਠ ਸਮਾਨਾ, ਗੱਲੀਂ ਬਾਤੀਂ ਸੁਰਗਾਂ ਵਿੱਚ ਵਸੇ ਰਹਿੰਦੇ ਨੇ, ਗੱਲੀਂ ਬਾਤੀਂ। ਉਹ ਗੱਪਾਂ ਹੀ ਮਾਰ ਰਹੇ ਨੇ। ਮਹਾਰਾਜ ਕਹਿੰਦੇ ਗੱਪਾਂ ਹੀ ਜਿਹੜੇ ਕਹਿੰਦੇ ਨੇ। ਬਾਤਨ ਹੀ ਬੈਕੁੰਠ ਸਮਾਨੇ ਦਾ ਭਾਵ ਆ ਉਹ ਮਨੁੱਖ ਨਿਰੀਆਂ ਗੱਲਾਂ ਨਾਲ ਹੀ ਬੈਕੁੰਠ ਵਿੱਚ ਅੱਪੜੇ ਹਨ, ਭਾਵ ਉਹ ਗੱਪਾਂ ਮਾਰ ਹੀ ਰਹੇ ਹਨ। ਉਹਨਾਂ ਬੈਕੁੰਠ ਅਸਲ ਵਿੱਚ ਡਿੱਠਾ ਨਹੀਂ ਹੈ, ਪਤਾ ਹੀ ਨਹੀਂ ਕੀ ਹੁੰਦਾ, ਗੱਲਾਂ ਹੀ ਕਰਦੇ ਨੇ ਇਕੱਲੀਆਂ। ਨਾ ਜਾਣਾ ਬੈਕੁੰਠ ਕਹਾਹੀ, ਨਾ ਜਾਣਾ ਬੈਕੁੰਠ ਕਹਾਹੀ, ਜਾਨ ਜਾਨ ਸਭ ਕਹੇ ਤਹਾਹੀ। ਮਹਾਰਾਜ ਕਹਿੰਦੇ ਜਿੱਥੇ ਇਹ ਸਾਰੇ ਲੋਕ ਆਖਦੇ ਹਨ ਚੱਲਣਾ ਹੈ ਚੱਲਣਾ ਹੈ, ਕਹਿਨ ਕਹਾਵਨ ਨਾ ਪਤਿਆਈ ਹੈ। ਮਹਾਰਾਜ ਕਹਿੰਦੇ ਨਿਰਾ ਇਹ ਆਖਣ ਨਾਲ ਤੇ ਸੁਣਨ ਨਾਲ ਕਿ ਆਸਾਂ ਬਖੁ ਅਸਾਂ ਬਕੁੰਠ ਵਿੱਚ ਜਾਣਾ ਹੈ, ਮਨ ਨੂੰ ਤਸੱਲੀ ਨਹੀਂ ਹੋ ਸਕਦੀ। ਗੱਲਾਂ ਹੀ ਕਰਦੇ ਆ ਨਾ ਆਪਾਂ, ਆਮ ਹੀ ਗੱਲਾਂ ਕਰਦੇ ਆ, ਬਸ ਸੁਰਗਵਾਸ ਹੋ ਗਿਆ ਜੀ। ਜਦੋਂ ਕੋਈ ਮਨੁੱਖ ਚੜ੍ਹਾਈ ਕਰ ਜਾਂਦਾ ਨਾ ਸਰੀਰ ਕਰਕੇ ਬੀਬੀ ਚਾਹੇ ਭਾਈ, ਜਦੋਂ ਮਨੁੱਖ ਚੜ੍ਹਾਈ ਕਰਦਾ ਆਪਾਂ ਕਹਿੰਦੇ ਉਹ ਤਾਂ ਸੁਰਗਵਾਸ ਹੋ ਗਿਆ। ਗੱਲਾਂ ਨਾਲ ਹੀ ਹੋ ਗਿਆ ਨਾ, ਆਪਣੀਆਂ ਗੱਲਾਂ ਨਾਲ ਹੀ ਸੁਰਗਵਾਸ ਆਪਾਂ ਕਹਿ ਦਿੰਦੇ ਹਾਂ ਵੀ ਉਹਦਾ ਤਾਂ ਸੁਰਗ 'ਚ ਵਾਸਾ ਹੋ ਗਿਆ। ਆਮ ਜਿਹੀ ਕਹਾਵਤ ਆ ਵੀ ਸੁਰਗਵਾਸ ਹੋ ਗਿਆ ਜਦੋਂ ਆ ਸਰੀਰ ਛੱਡ ਤਾਂ। ਨਹੀਂ ਭਾਈ, ਸੁਰਗ ਦੇ ਵਿੱਚ ਤਾਂ ਆ ਸਰੀਰ ਦੇ ਰਹਿੰਦੇ ਰਹਿੰਦੇ ਹੀ ਵਸਣਾ। ਬਾਅਦ ਦੇ ਵਿੱਚ ਤਾਂ ਪ੍ਰਭੂ ਪਰਮਾਤਮਾ ਦੀ ਗੁਰਬਾਣੀ ਵਿੱਚ ਲਿਖੀ ਹੋਈ ਆ ਗੱਲ ਇਹ ਵੀ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਈ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਪਤਾ ਨਹੀਂ ਕਿੱਥੇ ਰੂਹਾਂ ਜਾ ਕੇ ਸਮਾਉਂਦੀਆਂ ਹਨ। ਕਹਿਨ ਕਹਾਵਨ ਨਾ ਪਤਿਆਈ ਹੈ। ਮਹਾਰਾਜ ਕਹਿੰਦੇ ਨਿਰਾ ਇਹ ਆਖਣ ਨਾਲ ਤੇ ਸੁਣਨ ਨਾਲ ਕਿ ਅਸਾਂ ਬਕੁੰਠ ਵਿੱਚ ਜਾਣਾ ਹੈ, ਮਨ ਨੂੰ ਤਸੱਲੀ ਨਹੀਂ ਹੋ ਸਕਦੀ। ਤੇ ਤਸੱਲੀ ਕਿਵੇਂ ਹੋਏਗੀ? ਤੋ ਮਨ ਮਾਨੇ ਜਾਤੇ ਹਉਮੈ ਜਾਈ ਹੈ। ਮਹਾਰਾਜ ਕਹਿੰਦੇ ਮਨ ਨੂੰ ਤਦੋਂ ਹੀ ਧੀਰਜ ਆ ਸਕਦੀ ਹੈ ਜੇ ਹੰਕਾਰ ਦੂਰ ਹੋ ਜਾਏ, ਤਾਂ ਆਪਦੇ ਮਨ ਦੀ ਮਤ ਦੂਰ ਹੋ ਜਾਏ, ਹੰਕਾਰ ਦੂਰ ਹੋ ਜਾਏ ਤੇ ਗੁਰੂ ਦਾ ਗਿਆਨ ਪੱਲੇ ਆ ਜਾਏ, ਮਨ ਨੂੰ ਤਦੋਂ ਹੀ ਧੀਰਜ ਆ ਸਕਦਾ ਹੈ। ਜਬ ਲਗ ਮਨ ਬੈਕੁੰਠ ਕੀ ਆਸ, ਮਹਾਰਾਜ ਕਹਿੰਦੇ ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਮਹਾਰਾਜ ਕਹਿੰਦੇ ਇੱਕ ਗੱਲ ਹੋਰ ਚੇਤੇ ਰੱਖਣ ਵਾਲੀ ਹੈ ਕਿ ਜਦ ਤੱਕ ਮਨ ਵਿੱਚ ਬੈਕੁੰਠ ਜਾਣ ਦੀ ਤਾਂਘ ਲੱਗੀ ਹੋਈ ਹੈ, ਤਦ ਤੱਕ ਪ੍ਰਭੂ ਦੇ ਚਰਨਾਂ ਵਿੱਚ ਮਨ ਜੁੜ ਨਹੀਂ ਸਕਦਾ, ਕਿਉਂਕਿ ਤਾਂਘ ਤਾਂ ਉੱਧਰਲੀ ਆ ਤੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਮਨ ਜੁੜੂਗਾ ਕਿਵੇਂ? ਇਹ ਤਾਂ ਆਪਾਂ ਪਹਿਲਾਂ ਵਾਲੇ ਪੰਕਤੀਆਂ 'ਚ ਆਪਾਂ ਸੁਣਿਆ ਮਹਾਰਾਜ ਤੋਂ ਵੀ ਭਾਈ ਤੂੰ ਪ੍ਰਭੂ ਪਰਮਾਤਮਾ ਨੂੰ ਸਦੇ ਸਦਾ ਹੀ ਚੇਤੇ ਕਰਦਾ ਰਹਿ।
ਗੁਰੂ ਦੇ ਨਾਮ ਦਾ ਆਸਰਾ ਤੱਕ ਕੇ ਇਸੇ ਕੰਮ 'ਚ ਹੀ ਰੁੱਝਿਆ ਰਹਿ ਤੂੰ, ਪ੍ਰਮਾਤਮਾ ਦੇ ਨਾਮ ਜਪਣ ਵਿੱਚ ਹੀ ਮਨ ਨੂੰ ਉੱਧਰ ਹੀ ਰੁਝਾਈ ਰੱਖ, ਹੱਥਾਂ ਪੈਰਾਂ ਨਾਲ ਆਪਦਾ ਕੰਮ ਕਰੀ ਚੱਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਮਹਾਰਾਜ ਕਹਿੰਦੇ ਤਬ ਲਗ ਹੋਏ ਨਹੀਂ ਚਰਨ ਨਿਵਾਸ। ਜੇ ਭਾਈ ਤੇਰੀ ਆਸ ਹੀ ਬਕੁੰਠ ਵਿੱਚ ਜਾਣ ਦੀ ਆ, ਸੁਰਗਾਂ ਵਿੱਚ ਵਸਣ ਦੀ ਆਸ ਹੀ ਰੱਖੀ ਰੱਖਦਾ, ਤੇ ਫਿਰ ਧਿਆਨ ਤਾਂ ਤੇਰਾ ਸੁਰਗ ਵੱਲ ਹੀ ਆ ਨਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਜਾਣਾ। ਫੇਰ ਵੀ ਧਿਆਨ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਲਾ ਕੇ ਰੱਖ, ਨਾਮ ਜਪਦਾ ਰਹਿ ਤੇ ਉਹ ਸੁਰਗ ਨਰਕ ਆ ਜਿਹੜਾ ਉਹ ਆਪੇ ਮਿਲ ਜਾਣਾ ਤੈਨੂੰ ਵਾਹਿਗੁਰੂ ਦੀ ਕਿਰਪਾ ਨਾਲ, ਤੇਰੇ ਕਰਮਾਂ ਮੁਤਾਬਕ ਮਿਲ ਜਾਣਾ। ਨਰਕ ਤੇ ਸੁਰਗ ਦੀ ਆਸ ਰੱਖ ਹੀ ਨਾ। ਗੁਰਬਾਣੀ ਵਿੱਚ ਪੰਕਤੀ ਆ ਨਾ, ਰਾਜ ਨ ਚਾਹੂੰ ਮੁਕਤ ਨ ਚਾਹੂੰ। ਫੇਰ ਮਹਾਰਾਜ ਕਹਿੰਦੇ ਕੀ ਚਾਹੁੰਦਾ? ਮਨ ਪ੍ਰੀਤ ਚਰਨ ਕਮਲਾਰੇ। ਰੱਬ ਦੇ ਪਿਆਰੇ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਓਟ ਆਸਰਾ ਹੀ ਮੰਗਦੇ ਨੇ, ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਹੀ ਮੰਗਦੇ ਨੇ। ਉਹ ਕਹਿੰਦੇ ਸਾਨੂੰ ਰਾਜ ਵੀ ਨਹੀਂ ਚਾਹੀਦਾ ਤੇ ਮੁਕਤੀ ਵੀ ਨਹੀਂ ਚਾਹੀਦੀ। ਅੱਖਰੀ ਅਰਥ ਆ ਇਹ, ਭਾਵ ਅਰਥ ਇਹਦਾ ਹੋਰ ਹੋਰ ਹੋਏਗਾ। ਅੱਗੇ ਮਹਾਰਾਜ ਕਹਿੰਦੇ ਨੇ ਕਹੋ ਕਬੀਰ ਇਹ ਕਹੀਏ ਕਾਹੇ, ਕਹੀਏ ਕਾਹੇ। ਕਬੀਰ ਆਖਦਾ ਹੈ ਇਹ ਗੱਲ ਕਿਵੇਂ ਸਮਝਾ ਕੇ ਦੱਸੀਏ ਵੀ ਭਾਈ ਤੂੰ ਸੁਰਗ ਦੀ ਆਸ ਨਾ ਰੱਖ, ਪ੍ਰਮਾਤਮਾ ਨੂੰ ਯਾਦ ਰੱਖ। ਅੱਗੇ ਮਹਾਰਾਜ ਕਹਿੰਦੇ ਸਾਧ ਸੰਗਤ ਬੈਕੁੰਠ ਆਏ, ਕਹੋ ਕਬੀਰ ਇਹ ਕਹੀਏ ਕਾਹੇ, ਸਾਧ ਸੰਗਤ ਬੈਕੁੰਠ ਆਏ। ਗੁਰੂ ਸਾਧੂ ਦੀ ਸੰਗਤ ਵਿੱਚ ਭਾਈ ਆ ਜਾ, ਇਹੀ ਬੈਕੁੰਠ ਆ ਆਪਣੇ ਵਾਸਤੇ। ਭਾਵ ਇਹ ਗੱਲ ਪ੍ਰਤੱਖ ਹੀ ਹੈ ਕਿ ਸਾਧ ਸੰਗਤ ਹੀ ਅਸਲੀ ਬੈਕੁੰਠ ਹੈ। ਗੌੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ, ਉਪਜੈ ਨਿਪਜੈ ਨਿਪਜ ਸਮਾਈ, ਨੈਣੋ ਦੇਖਤ ਇਹ ਜਗ ਜਾਈ। ਮਹਾਰਾਜ ਕਹਿੰਦੇ ਨੇ ਪਹਿਲਾਂ ਇਸ ਜੀਵ ਦਾ ਪਿਤਾ ਦੀ ਬਿੰਦ ਤੋਂ ਮੁੱਢ ਵੱਜਦਾ ਹੈ, ਫਿਰ ਮਾਂ ਦੇ ਪੇਟ ਵਿੱਚ ਇਹ ਵਜੂਦ ਵਿੱਚ ਆਉਂਦਾ ਹੈ, ਵਜੂਦ ਵਿੱਚ ਆ ਕੇ ਮੁੜ ਨਾਸ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨੈਣੋ ਦੇਖਤ ਇਹ ਜਗ ਜਾਈ, ਸੋ ਸਾਡੇ ਅੱਖੀਂ ਦੇਖਦਿਆਂ ਹੀ ਇਹ ਸੰਸਾਰ ਇਸੇ ਤਰ੍ਹਾਂ ਤੁਰਿਆ ਜਾ ਰਿਹਾ ਹੈ। ਵੀ ਜੀਵ ਆਇਆ, ਜਨਮ ਲਿਆ, ਕੁਝ ਉਮਰ ਭੋਗੀ ਚਲਿਆ ਗਿਆ। ਦੇਖਦਿਆਂ ਦੇਖਦਿਆਂ ਹੀ ਹੋ ਜਾਂਦਾ ਨਾ ਵੀ ਆ ਇਸ ਸੰਨ 'ਚ ਉਹਦਾ ਜਨਮ ਹੋਇਆ ਸੀ ਤੇ ਇਸ ਸੰਨ 'ਚ ਉਹਦੀ ਮੌਤ ਹੋ ਗਈ। ਆਪਣੇ ਦੇਖਦਿਆਂ ਦੇਖਦਿਆਂ ਹੀ ਜਾ ਰਿਹਾ ਨਾ। ਕਬੀਰ ਜੀ ਇਹੀ ਭਗਤ ਜੀ ਸਮਝਾਉਂਦੇ ਨੇ ਵੀ ਆਪਣੇ ਦੇਖਦਿਆਂ ਦੇਖਦਿਆਂ ਹੀ ਨੈਣੋਂ ਦੇਖਤ ਇਹ ਜੱਗ ਜਾਈ।
ਵੀ ਪਹਿਲਾਂ ਇਸ ਜੀਵ ਦਾ ਪਿਤਾ ਦੀ ਬਿੰਦ ਤੋਂ ਮੁੱਢ ਵੱਜਿਆ ਵੱਜਦਾ ਹੈ, ਫਿਰ ਮਾਂ ਦੇ ਪੇਟ ਵਿੱਚ ਇਹ ਵਜੂਦ ਵਿੱਚ ਆਉਂਦਾ ਹੈ, ਭਾਵ ਸਰੀਰ ਬਣਦਾ ਹੈ। ਜਦੋਂ ਸਰੀਰ ਬਣ ਗਿਆ, ਵਜੂਦ ਵਿੱਚ ਆ ਕੇ ਮੁੜ ਨਾਸ ਫੇਰ ਹੋ ਜਾਂਦਾ, ਫੇਰ ਦੇਖੋ ਉਹ ਸੁਆਹ ਹੋ ਜਾਂਦਾ, ਕਣ ਕਣ ਬਣ ਕੇ ਉੱਡ ਜਾਂਦੇ ਆ। ਉਹ ਕਣ ਫੇਰ ਫਸਲ ਵਿੱਚ ਜਾ ਕੇ ਡਿੱਗਦੇ ਨੇ, ਉਸ ਕਣਾਂ ਦੇ ਨਾਲ ਉਹ ਫਸਲ ਪੈਦਾ ਹੁੰਦੀ ਆ ਤੇ ਉਹ ਫੇਰ ਫਸਲ ਦੇ ਵਿੱਚ, ਪੇੜ ਪੌਦਿਆਂ ਦੇ ਵਿੱਚ ਪ੍ਰਵੇਸ਼ ਕਰ ਜਾਂਦਾ। ਦੁਬਾਰੇ ਫੇਰ ਜਦੋਂ ਉਹ ਖਾਦ ਖੁਰਾਕ ਬਣ ਕੇ ਸਰੀਰ ਦੇ ਅੰਦਰ ਜਾਂਦਾ ਤੇ ਉੱਥੋਂ ਫੇਰ ਕਣ ਪੈਦਾ ਹੁੰਦੇ ਨੇ, ਬਿੰਦ ਬਣਦਾ ਫੇਰ ਫੇਰ ਦੁਬਾਰੇ ਇਹ ਚੱਲਦਾ ਰਹਿੰਦਾ ਸਿਲਸਿਲਾ। ਇਹ ਵੀ ਪੰਕਤੀ ਆਉਂਦੀ ਆ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਮਹਾਰਾਜ ਕਹਿੰਦੇ ਇਹ ਤਾਂ ਚੱਲੀ ਜਾ ਰਿਹਾ ਸਿਸਟਮ। ਅੱਗੇ ਦੱਸਦੇ ਨੇ ਮਹਾਰਾਜ, ਲਾਜ ਨਾ ਮਰੋ ਕਹੋ ਘਰ ਮੇਰਾ। ਭਗਤ ਜੀ ਕਹਿੰਦੇ ਵੀ ਦੇਖਦਿਆਂ ਦੇਖਦਿਆਂ ਦੇਖੋ ਤੁਸੀਂ, ਮਤਲਬ ਵੀ ਮਾਤਾ ਪਿਤਾ ਤੋਂ ਤੇਰਾ ਜਨਮ ਹੋਇਆ, ਉਮਰ ਭੋਗੀ, ਫੇਰ ਚਲਿਆ ਗਿਆ, ਫਿਰ ਫੇਰ ਉਸੇ ਜੀਵਨ 'ਚ ਹੀ ਚਲਿਆ ਗਿਆ। ਮਹਾਰਾਜ ਕਹਿੰਦੇ ਲਾਜ ਨਾ ਮਰੋ ਕਹੋ ਘਰ ਮੇਰਾ, ਤਾਂ ਤੇ ਹੇ ਜੀਵ ਸ਼ਰਮ ਨਾਲ ਕਿਉਂ ਨਹੀਂ ਡੁੱਬ ਜਾਂਦਾ? ਭਾਵ ਤੂੰ ਝੱਕਦਾ ਕਿਉਂ ਨਹੀਂ, ਝੱਕਦਾ ਕਿਉਂ ਨਹੀਂ ਜਦੋਂ ਤੂੰ ਇਹ ਆਖਦਾ ਹੈ ਕਿ ਇਹ ਘਰ ਮੇਰਾ ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਘਰ ਮੇਰਾ ਕਹਿੰਦੇ ਨੂੰ? ਇਹ ਤਾਂ ਤੂੰ ਆਇਆ ਬਸ ਚਲਿਆ ਗਿਆ, ਆਇਆ ਚਲਿਆ ਗਿਆ। ਕਹਿਣ ਦਾ ਭਾਵ ਆ ਵੀ ਭਾਈ ਬੰਨ ਮਾਰ ਕੇ ਨਾ ਬੈਠ ਵੀ ਮੇਰਾ ਘਰ ਆ ਤੇ ਮੇਰਾ ਸਭ ਕੁਛ ਹੈ, ਤਾਂ ਬਸ ਕੁਝ ਸਮਾਂ ਤੈਨੂੰ ਮਿਲੀ ਸੁੱਖ ਸਹੂਲਤ, ਜਿੱਦੇ ਪ੍ਰਾਣ ਤਿਆਗ ਤੇ ਸਭ ਕੁਛ ਪਰਾਇਆ ਹੋ ਜਾਣਾ। ਜੀਂਦਾ ਹੀ ਕਹਿੰਦਾ ਨਾ ਮੇਰਾ ਮੇਰਾ, ਜਿੱਦੇ ਆ ਜੀਵ ਬੋਲਣੋਂ ਹਟ ਗਿਆ, ਇਹ ਸਾਜ਼ ਵੱਜਣੋਂ ਹਟ ਗਿਆ, ਉਹਦੇ ਸਭ ਕੁਛ ਪਰਾਇਆ ਹੋ ਜਾਣਾ। ਭਾਈ ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰਾ, ਨਾਮ ਨਾਲ ਜੁੜ ਜਾ। ਹਾਂ, ਸੁੱਖ ਸਹੂਲਤਾਂ ਤੈਨੂੰ ਪ੍ਰਭੂ ਪਰਮਾਤਮਾ ਨੇ ਦਿੱਤੀਆਂ ਨੇ, ਉਹਨਾਂ ਦਾ ਆਨੰਦ ਮਾਣ। ਮਹਾਰਾਜ ਕਹਿੰਦੇ ਅੰਤ ਕੀ ਬਾਰ ਨਹੀਂ ਕਿਸ ਤੇਰਾ। ਆ ਗਈ ਨਾ ਪੰਕਤੀ ਅੱਗੇ। ਮਹਾਰਾਜ ਕਹਿੰਦੇ ਚੇਤੇ ਰੱਖ, ਜਿਸ ਵੇਲੇ ਮੌਤ ਆਵੇਗੀ ਤਦੋਂ ਕੋਈ ਵੀ ਚੀਜ਼ ਤੇਰੀ ਨਹੀਂ ਰਹੇਗੀ, ਸਭ ਕੁਛ ਪਰਾਇਆ। ਆਪਾਂ ਗੱਲ ਸਮਝ ਲਈਏ। ਅਨਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਮਹਾਰਾਜ ਕਹਿੰਦੇ ਅਨੇਕ ਯਤਨ ਕਰਕੇ ਇਹ ਸਰੀਰ ਪਾਲੀਦਾ ਹੈ। ਕਰਦੇ ਆ ਨਾ ਯਤਨ ਆਪਾਂ। ਛੋਟਾ ਬੱਚਾ ਜਦੋਂ ਜਨਮ ਲੈਂਦਾ, ਜਨਮ ਤੋਂ ਪਹਿਲਾਂ ਹੀ ਪਾਲਣ ਪੋਸ਼ਣ ਹੋ ਜਾਂਦਾ ਉਹਦਾ ਸ਼ੁਰੂ।
ਦਵਾਈ ਬੂਟੀ, ਟਰੀਟਮੈਂਟ, ਉਹਦੀ ਦੇਖਭਾਲ, ਸਕੈਨਾਂ ਕਰਾ, ਦਵਾਈਆਂ ਲੈ, ਦੇਖਭਾਲ ਬੜੇ ਯਤਨ ਕਰ ਕਰਕੇ ਜਨਮ ਹੋ ਗਿਆ। ਫਿਰ ਫਿਰ ਦੁੱਧ, ਦਹੀਂ, ਛੱਤੀ ਪਦਾਰਥ ਲਿਆ ਲਿਆ ਕੇ ਬੱਚੇ ਨੂੰ ਆਪਾਂ ਦਿੰਦੇ ਹਾਂ, ਸਰੀਰ ਨੂੰ ਕਿੰਨੇ ਯਤਨ ਕਰ ਕਰਕੇ ਪਾਲਦੇ ਹਾਂ। ਮਹਾਰਾਜ ਕਹਿੰਦੇ ਮਰਤੀ ਬਾਰ ਅਗਨ ਸੰਗ ਜਾਲੀ, ਪਰ ਜਦੋਂ ਮੌਤ ਆਉਂਦੀ ਹੈ ਇਸ ਨੂੰ ਅੱਗ ਨਾਲ ਸਾੜ ਸਾੜ ਦੇਈਦਾ ਹੈ। ਬਥੇਰੇ ਯਤਨ ਕਰਕੇ ਪਾਲੀਦਾ ਸਰੀਰ, ਆਹ ਖੁਰਾਕ ਖਾਓ, ਉਹ ਖੁਰਾਕ ਖਾਓ, ਆਹ ਸਿਹਤ ਲਈ ਚੰਗਾ, ਨਿਗਾਹ ਲਈ ਚੰਗਾ ਜੀ, ਆਹ ਗੁਰਦਿਆਂ ਲਈ ਚੰਗਾ ਜੀ, ਆਹ ਹਾਰਟ ਲਈ ਚੰਗਾ ਜੀ। ਇਹੀ ਕੁਛ ਆਪਾਂ ਦੇਖੀ ਜਾਂਦੇ ਨਾ ਵੀ ਆਹ ਖਾਈ ਚੱਲੋ ਜੀ, ਕਿੰਨੇ ਯਤਨ ਕਰ ਕਰਕੇ ਪਾਲਦਾ ਮਨੁੱਖ ਸਰੀਰ ਨੂੰ। ਤੇ ਮਰਤੀ ਵਾਰ ਮਹਾਰਾਜ ਕਹਿੰਦੇ ਵੀ ਅਗਨ ਸੰਗ ਜਾਲੀ। ਆਪਾਂ ਨੂੰ ਵੀ ਪਤਾ ਇਹ ਗੱਲ ਵੀ ਜਦੋਂ ਸਰੀਰ ਛੱਡਤਾ ਜੀਵ ਆਤਮਾ ਨੇ, ਉਦੋਂ ਅਗਨ ਦੇ ਵਿੱਚ ਸਾੜ ਦੇਣਾ ਇਹਨੂੰ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੇ ਕਾਠ ਕੇ ਸੰਗਾ। ਮਹਾਰਾਜ ਕਹਿੰਦੇ ਜਿਸ ਸਰੀਰ ਦੇ ਅੰਗਾਂ ਨੂੰ ਅਤਰ ਤੇ ਚੰਦਨ ਮਲੀਦਾ ਹੈ, ਅਤਰ ਚੰਦਨ ਬੜੀਆਂ ਖੁਸ਼ਬੂਆਂ ਛਿੜਕਦਾ, ਭੈਣਾਂ ਚ ਭਾਈ ਆ ਇੱਕੋ ਹੀ ਗੱਲ ਆ ਜੀ ਦੋਨੇ ਨੂੰ, ਮਨੁੱਖੀ ਸਰੀਰ ਦੀ ਗੱਲ ਹੋ ਰਹੀ ਹੈ। ਮਹਾਰਾਜ ਕਹਿੰਦੇ ਜਿਸ ਸਰੀਰ ਦੇ ਅੰਗਾਂ ਨੂੰ ਅਤਰ ਤੇ ਚੰਦਨ ਮਲੀਦਾ ਹੈ, ਸੋ ਤਨ ਜਲੇ ਕਾਠ ਕੇ ਸੰਗਾ। ਕਾਠ ਮੈਨੇ ਲੱਕੜ, ਉਹ ਸਰੀਰ ਆਖਰ ਨੂੰ ਲੱਕੜਾਂ ਨਾਲ ਸੜ ਜਾਂਦਾ ਹੈ। ਕਹੋ ਕਬੀਰ ਸੁਨੋ ਰੇ ਗੁਨੀਆ, ਬਿਨਸੋਗੇ ਰੂਪ ਦੇਖੇ ਸਭ ਦੁਨੀਆ। ਕਬੀਰ ਭਗਤ ਜੀ ਕਹਿੰਦੇ ਨੇ, ਹੇ ਵਿਚਾਰਵਾਨ, ਵਿਚਾਰ ਵਿਚਾਰਨ ਵਾਹਿਗੁਰੂ, ਵਿਚਾਰਨ ਮਨੁੱਖ ਚੇਤੇ ਰੱਖ। ਹੇ ਵਿਚਾਰਨ ਮਨੁੱਖ, ਵਿਚਾਰਾ ਕਹਿ ਲੋ ਵੀ ਚੇਤੇ ਰੱਖ, ਬਿਨਸੋਗੇ ਰੂਪ ਦੇਖ ਸਭ ਦੁਨੀਆ। ਵੀ ਮਹਾਰਾਜ ਕਹਿੰਦੇ ਨੇ ਸਾਰੀ ਦੁਨੀਆ ਵੇਖੇਗੀ, ਭਾਵ ਸਭ ਦੇ ਵੇਖਦਿਆਂ ਵੇਖਦਿਆਂ ਇਹ ਰੂਪ ਨਾਸ ਹੋ ਜਾਏਗਾ। ਗੌੜੀ ਕਬੀਰ ਜੀ ਅਵਰ ਮੂਏ ਕਿਆ ਸੋਗ ਕਰੀਜੈ, ਤੋ ਕੀਜੇ ਜੋ ਆਪਨ ਜੀਜੈ। ਮਹਾਰਾਜ ਕਹਿੰਦੇ ਹੋਰਨਾਂ ਦੇ ਮਰਨ ਤੇ ਸੋਗ ਕਰਨ ਦਾ ਕੀ ਲਾਭ ਹੈ? ਉਹਨਾਂ ਦੇ ਵਿਛੋੜੇ ਦਾ ਸੋਗ ਤਾਂ ਹੀ ਕਰੀਏ ਜੇ ਆਪ ਇੱਥੇ ਸਦਾ ਜਿਉਂਦੇ ਰਹਿਣਾ ਹੋਵੇ। ਵਾਹ ਵਾਹ।
ਗੁਰੂ ਜੀ ਸਮਝਾਉਣਾ ਕਰਦੇ ਨੇ ਵੀ ਤੂੰ ਹੁਣ ਦੂਜਿਆਂ ਦੇ ਮਰਨ ਤੇ ਤਾਂ ਸੋਗ ਕਰਦਾ, ਕਰਦੇ ਆ ਨਾ ਆਪਾਂ ਵੀ ਬਹੁਤ ਮਾੜਾ ਹੋਇਆ ਜੀ, ਚਲੋ ਲੋਕ ਲੱਜੀ ਕਹਿ ਦਿੰਦੇ ਆਪਾਂ ਬਹੁਤ ਮਾੜਾ ਹੋਇਆ ਜੀ। ਪਰ ਭਗਤ ਜੀ ਕਹਿੰਦੇ ਤੂੰ ਕਹੀ ਤਾਂ ਜਾਨਾ ਵੀ ਤੂੰ ਕਿਹੜਾ ਰਹਿਣਾ ਇਸ ਦੁਨੀਆ ਤੇ, ਜਾਣਾ ਤਾਂ ਤੈਂ ਵੀ ਆ। ਚਲੋ ਮਹਾਰਾਜ ਬੈਰਾਗ ਦੇ ਵਿੱਚ ਇਹ ਗੱਲਾਂ ਹੋ ਜਾਂਦੀਆਂ ਨੇ, ਪਰ ਜੋ ਤੁਸੀਂ ਗਿਆਨ ਦੇ ਰਹੇ ਹੋ ਇਹ ਜੀਵ ਦੀਆਂ ਅੱਖਾਂ ਖੋਲ੍ਹਣ ਵਾਲਾ ਗਿਆਨ ਆ ਜੀ। ਧਿਆਨ ਨਾਲ ਸੁਣੀਏ ਗੱਲ, ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਵੀ ਸੁਣਦੇ ਹਾਂ, ਚੈਨਲ ਤੇ ਵੀ ਕਈ ਸੁਣਦੇ ਆ ਭੈਣ ਭਾਈ। ਵੀ ਮਹਾਰਾਜ ਕਹਿੰਦੇ ਆ ਤੂੰ ਦੂਜੇ ਦੇ ਜਾਣ ਤੇ ਸਰੀਰ ਛੱਡਣ ਤੇ ਤੂੰ ਸੋਗ ਕਰਦਾ, ਦੁਖੀ ਹੁੰਨਾ, ਤੇ ਤੂੰ ਕਿਹੜਾ ਰਹਿਣਾ। ਇਹ ਕਿਤੇ ਗੁਰੂ ਦੀ ਕਿਰਪਾ ਨਾਲ ਇਹ ਬਣ ਜੇ ਨਾ। ਦੇਖੋ ਆਪਾਂ ਨੂੰ ਦਸ਼ਮੇਸ਼ ਪਿਤਾ ਜੀ ਨੇ ਪ੍ਰੈਕਟੀਕਲ ਕਰਕੇ ਦਿਖਾਇਆ, ਉਹਨਾਂ ਨੂੰ ਇਹ ਪਤਾ ਸੀ ਵੀ ਜਾਣਾ ਸਭ ਨੇ ਆ, ਇਹ ਤਾਂ ਜਿੱਧਰੋਂ ਰੂਹਾਂ ਆਈਆਂ ਉੱਧਰੇ ਫੇਰ ਚਲੀਆਂ ਗਈਆਂ। ਦੇਖੋ ਕਲਗੀਧਰ ਜੀ ਦਾ ਹੌਸਲਾ, ਜਿਗਰਾ ਆਪਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਤਾ ਸਤਿਗੁਰਾਂ ਨੇ। ਪਹਿਲਾਂ ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦੀ ਵਾਸਤੇ ਤੋਰਿਆ। ਫਿਰ ਦੇਖੋ ਚਾਲੀ ਇਕਤਾਲੀ ਸਾਲ ਦੀ ਉਮਰ ਦੱਸਦਾ ਇਤਿਹਾਸ, ਤੇ ਚਾਰ ਸਾਹਿਬਜ਼ਾਦੇ ਮਾਤਾ ਜੀ, ਮਹਿਲ ਅਨੰਦਪੁਰ ਕਿੰਨੇ ਸੁੱਖ ਸੁੱਖ ਸਹੂਲਤਾਂ ਸੀ। ਮਹਾਰਾਜ ਜਾਣੀ ਜਾਣ ਸੀ ਨਾ, ਅੰਤਰਜਾਮੀ ਸੀ, ਜਾਣਦੇ ਸੀ ਸਭ ਕੁਛ ਵੀ ਇਹ ਹੋਣਾ ਹੀ ਹੈ। ਤੇ ਭਗਤ ਕਬੀਰ ਜੀ ਦੀ ਜਿਹੜੀ ਬਾਣੀ ਹੁਣ ਪੜ੍ਹ ਰਹੇ, ਇਹ ਵੀ ਕਬੀਰ ਜੀ ਵੀ ਕਹਿੰਦੇ ਆ, ਚਿੰਤਾ ਤਾ ਕੀ ਕੀਜੀਏ ਜੇ ਅਨਹੋਣੀ ਹੋਏ। ਭਗਤ ਜੀ ਕਹਿੰਦੇ ਵੀ ਚਿੰਤਾ ਤਾਂ ਤਾਂ ਕਰੀਏ ਨਾ ਜੇ ਅਨਹੋਣੀ ਹੋਈ ਹੋਵੇ, ਅਨਹੋਣੀ ਹੋਣੀ ਹੋਵੇ, ਜੋ ਹੋਣੀ ਆ ਹੋ ਕੇ ਰਹਿਣੀ ਆ, ਚਿੰਤਾ ਨਾ ਕਰ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ। ਬਸ ਤੈਨੂੰ ਮਨੁੱਖਾ ਜਨਮ ਮਿਲਿਆ, ਜਿੱਦੇ ਉਹਦਾ ਹੁਕਮ ਹੋਇਆ ਉਹਦੇ ਇਹਦੀ ਜੀਵਨ ਲੀਲਾ ਖਤਮ ਹੋ ਜਾਏਗੀ। ਮਹਾਰਾਜ ਸਮਝਾਉਣਾ ਕਰਦੇ ਨੇ, ਅਵਰ ਮੂਏ ਕਿਆ ਸੋਗ ਕਰੀਜੈ, ਤੋ ਕੀਜੇ ਜੋ ਆਪਨ ਜੀਜੇ। ਹੋਰਨਾਂ ਦੇ ਮਰਨ ਤੇ ਸੋਗ ਕਰਨ ਦਾ ਕੀ ਲਾਭ ਆ? ਪਰ ਮਹਾਰਾਜ ਕਹਿੰਦੇ ਉਹਨਾਂ ਦੇ ਵਿਛੋੜੇ ਦਾ ਸੋਗ ਤਾਂ ਹੀ ਕਰੀਏ ਜੇ ਆਪਾਂ ਇੱਥੇ ਸਦਾ ਜਿਉਂਦੇ ਰਹਿਣਾ ਹੋਵੇ। ਮੈਂ ਨਾ ਮਰੂੰ ਕਹਿਬੋ ਸੰਸਾਰਾ, ਅਬ ਮੋਏ ਮਿਲਿਓ ਹੈ ਜੀਵਨ ਹਾਰਾ। ਜੀ ਆਵਣ ਹਾਰਾ। ਭਗਤ ਜੀ ਕਹਿੰਦੇ ਮੇਰੇ ਆਤਮਾ ਦੀ ਕਦੇ ਮੌਤ ਨਹੀਂ ਹੋਵੇਗੀ।
ਮੁਰਦਾ ਹਨ ਉਹ ਜੀਵ ਜੋ ਜਗਤ ਦੇ ਧੰਦਿਆਂ ਵਿੱਚ ਫਸੇ ਹੋਏ ਹਨ। ਲਓ ਜੀ ਫੈਸਲਾ। ਭਗਤ ਜੀ ਕਹਿੰਦੇ ਵੀ ਮੇਰਾ ਜੀਵ ਆਤਮਾ ਨਹੀਂ ਮਰੇਗਾ, ਕਿਉਂਕਿ ਵੀ ਮੈਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ। ਜਿਹੜਾ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ, ਮਰਨਾ ਤਾਂ ਉਹਨੇ ਆ। ਉਹ ਤਾਂ ਜੀਂਦੇ ਜੀ ਮਰਿਆ ਨਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਤੇ ਗੁਰੂ ਦੇ ਸਿਧਾਂਤ ਨਾਲੋਂ ਟੁੱਟਿਆ ਹੋਇਆ ਤੇ ਜੀਂਦੇ ਜੀ ਮਰਿਆ ਹੋਇਆ। ਮਹਾਰਾਜ ਕਹਿੰਦੇ ਇਸ ਪੰਕਤੀ ਦਾ ਅਰਥ, ਮੈਂ ਨਾ ਮਰੂ ਮਰਬੋ ਸੰਸਾਰਾ। ਮਹਾਰਾਜ ਕਹਿੰਦੇ ਮੇਰਾ ਮੇਰੇ ਆਤਮਾ ਦੀ ਕਦੇ ਮੌਤ ਨਹੀਂ ਹੋਵੇਗੀ। ਮੁਰਦਾ ਹਨ ਉਹ ਜੀਵ ਜੋ ਜਗਤ ਦੇ ਧੰਦਿਆਂ ਵਿੱਚ ਫਸੇ ਹੋਏ ਹਨ। ਅਬ ਮੋਹਿਓ ਅਬ ਮੋਹਿ ਮਿਲਿਓ ਹੈ ਜੀਵਾਲਣ ਹਾਰਾ, ਜੀ ਆਵਣ ਹਾਰਾ, ਐਂ ਸਮਝ ਲਓ। ਮਹਾਰਾਜ ਕਹਿੰਦੇ ਮੈਨੂੰ ਤਾਂ ਹੁਣ ਅਸਲ ਜ਼ਿੰਦਗੀ ਦੇਣ ਵਾਲਾ ਪਰਮਾਤਮਾ ਮਿਲ ਪਿਆ ਹੈ।